ਸਤਿ ਸ੍ਰੀ ਅਕਾਲ ਬਾਈ ਜੀ। ਤੁਹਾਡੇ ਲਈ ਅੱਜ ਆਪਾਂ ਇੱਕ ਬਹੁਤ ਸੋਹਣੀ ਕਲਾਸੀਕਲ ਲੁੱਕ ਦੀ ਕੋਠੀ ਲੈ ਕੇ ਆਏ ਆ, ਜੋ ਕਿ ਇੱਕ ਬਹੁਤ ਹੀ ਘੱਟ ਜਗ੍ਹਾ ਦੇ ਵਿੱਚ ਬਣੀ ਹੋਈ ਹੈਗੀ। ਜਿਨ੍ਹਾਂ ਭਰਾਵਾਂ ਕੋਲੇ ਪਲਾਟ ਛੋਟੇ ਹੁੰਦੇ ਆ ਜਾਂ ਜਗ੍ਹਾ ਘੱਟ ਹੁੰਦੀ, ਉਹਨਾਂ ਵਾਸਤੇ ਬਹੁਤ ਸੋਹਣਾ ਡਿਜ਼ਾਈਨ ਆ ਦੋਸਤੋ। ਆ ਵੇਖ ਸਕਦੇ ਹੋ ਤੁਸੀਂ, ਲੁੱਕ ਬਹੁਤ ਸੋਹਣੀ ਆ ਫਰੰਟ ਤੋਂ ਕੋਠੀ ਦੀ। ਤੇ ਸਾਰਾ ਪਲਾਟ ਹੈਗਾ ਅਠਾਈ ਫੁੱਟ ਚੌੜਾ ਦੋਸਤੋ, ਅਠਾਈ ਸਕੁਅਰ ਫੁੱਟ ਚੌੜਾ ਤੇ ਚਾਲੀ ਸਕੁਅਰ ਫੁੱਟ ਇਹ ਲੰਬਾ ਹੈ। ਗਿਆਰਾਂ ਸੌ ਵੀਹ ਸਕੁਅਰ ਫੁੱਟ, ਬਾਰਾਂ ਸੌ ਸਕੁਅਰ ਫੁੱਟ ਇਹ ਨੀਚੇ ਬਣਿਆ ਹੋਇਆ ਇਸ ਪੋਰਸ਼ਨ ਇਸ ਕੋਠੀ ਦਾ, ਤੇ ਉੱਪਰ ਜਗ੍ਹਾ ਚਾਰ ਸੌ ਸਕੁਅਰ ਫੁੱਟ ਉੱਪਰ ਹੈ ਇਹ, ਪੰਦਰਾਂ ਸੋਲਾਂ ਸੌ ਸਕੁਅਰ ਫੁੱਟ ਏਰੀਆ ਇਹ ਸਾਰਾ ਤੁਹਾਨੂੰ ਵਿਖਾਉਣੇ ਆਪਾਂ। ਇਹ ਸਭ ਤੋਂ ਪਹਿਲਾਂ ਪੋਰਚ ਬਣਾਇਆ ਹੋਇਆ ਜੋ ਕਿ ਗੱਡੀ ਵਾਸਤੇ, ਤੇ ਇਸ ਦੇ ਵਿੱਚ ਹੀ ਪੌੜੀਆਂ ਰੱਖੀਆਂ ਹੋਈਆਂ ਨੇ। ਆ ਦੇਖੋ ਸਟੇਅਰ ਕੇਸ ਅੰਦਰੋਂ, ਤਾਂ ਕਿ ਕੋਠੀ ਖੁੱਲੀ ਰਵੇ, ਜਗ੍ਹਾ ਨਾ ਬਾਹਲੀ ਘੇਰੇ। ਆ ਵੇਖੋ, ਇਹ ਲੋਬੀ ਆ ਗਈ ਤੇ ਦੋ ਬੈਕ ਸਾਈਡ ਤੇ ਬੈੱਡਰੂਮ ਨੇਗੇ, ਤੇ ਇੱਧਰ ਫਸਟ ਤੇ ਰਾਈਟ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ ਜੋ ਕਿ ਪੋਰਚ ਦੇ ਨਾਲ। ਆ ਵੇਖੋ ਦੋਸਤੋ, ਪੂਰਾ ਖੁੱਲਾ ਵਧੀਆ ਡਰਾਇੰਗ ਰੂਮ ਬਣਿਆ ਹੋਇਆ ਹੈਗਾ ਇਹ। ਆ ਵੇਖੋ ਕੋਠੀ, ਇਹ ਡਿਊਪਲੈਕਸ ਕੋਠੀ ਨਹੀਂ ਹੈਗੀ, ਅੰਦਰ ਥੋੜਾ ਹਨੇਰਾ ਜ਼ਰੂਰ ਪੈਂਦਾ ਇਸ ਕੋਠੀ ਦੇ ਵਿੱਚ, ਲਾਈਟ ਵਗੈਰਾ ਜ਼ਿਆਦਾ ਯੂਜ਼ ਹੋਣੀ ਹੈਗੀ, ਕਿਉਂਕਿ ਪੌੜੀ ਵੀ ਬਾਹਰ ਰੱਖੀ ਹੋਈ ਹੈ, ਕੁਛ ਪੌੜੀ ਦੀ ਜਗ੍ਹਾ ਰਾਹੀਂ ਵੀ ਲਾਈਟ ਆ ਜਾਂਦੀ ਹੁੰਦੀ ਹੈ, ਪਰ ਇਹਦੇ ਵਿੱਚ ਪੌੜੀ ਵੀ ਬਾਹਰ ਹੈ ਦੋਸਤੋ। ਇੱਧਰ ਲੈਫਟ ਸਾਈਡ ਤੇ ਕਿਚਨ, ਜੋ ਕਿ ਇੱਕ ਵੱਖਰਾ ਮਾਡਰਨ ਕਿਚਨ ਬਣਾਇਆ ਹੋਇਆ। ਆ ਦੇਖੋ, ਵਾਸ਼ ਬੇਸਿਨ ਦਾ ਏਰੀਆ ਅਲੱਗ ਤੋਂ ਕੀਤਾ ਹੋਇਆ ਤੇ ਇਹ ਸੈਲਫ ਅਲੱਗ ਪਾਈ ਹੋਈ ਹੈਗੀ। ਇਸ ਦੇ ਬੈਕ ਸਾਈਡ ਤੇ ਦੋ ਰੂਮ ਨੇ ਦੋਸਤੋ। ਆ ਵੇਖੋ, ਇੱਕ ਬੈੱਡਰੂਮ ਇਹ ਆ ਗਿਆ ਤੇ ਇੱਕ ਬੈੱਡਰੂਮ ਦੂਸਰੀ ਸਾਈਡ ਤੇ ਆਹ ਵਾਲਾ, ਤੇ ਇਸ ਦੇ ਬੈਕ ਸਾਈਡ ਤੇ ਇੱਧਰ ਬਾਰ ਰੱਖਿਆ ਹੋਇਆ। ਮਗਰ ਵੇਖ ਸਕਦੇ ਹੋ ਤੁਸੀਂ, ਪੁਰਾਣੀ ਛੱਤ ਦਿਖ ਰਹੀ ਹੈ ਪੁਰਾਣੇ ਘਰ ਦੀ ਬਾਈ ਹੋਰਾਂ ਦੀ, ਤੇ ਇਹਦੀ ਕੁਰਸੀ ਹੈਗੀ ਦੋਸਤੋ। ਨੀਚੇ ਇਸ ਕੋਠੀ ਤੇ ਬਹੁਤ ਜ਼ਿਆਦਾ ਖਰਚਾ ਆਇਆ ਹੈਗਾ, ਘੱਟੋ ਘੱਟ ਬਾਈ ਦੇ ਕਹਿਣ ਮੁਤਾਬਕ ਪੰਦਰਾਂ ਲੱਖ ਰੁਪਇਆ ਸਾਰੀ ਕੋਠੀ ਤੇ ਆਇਆ ਤੇ ਹੁਣ ਤੱਕ ਬਿਨਾਂ ਪੱਥਰ ਤੋਂ। ਪਰ ਜੇਕਰ ਕੱਲੀ ਕੋਠੀ ਦੀ ਗੱਲ ਕਰੀਏ ਤਿੰਨ ਫੁੱਟ ਨਿਉਂ ਦੇ ਹਿਸਾਬ ਦੇ ਨਾਲ, ਤਾਂ ਗਿਆਰਾਂ ਬਾਰਾਂ ਲੱਖ ਰੁਪਇਆ ਲੱਗਿਆ ਇਸ ਕੋਠੀ ਤੇ ਹੁਣ ਤੱਕ, ਤੇ ਸੋਲਾਂ ਲੱਖ ਰੁਪਏ ਦੇ ਵਿੱਚ ਇਹ ਸਾਰੀ ਕੰਪਲੀਟ ਹੋ ਜਾਣੀ ਸੀ ਜੇਕਰ ਜਗ੍ਹਾ ਬਾਹਲੀ ਨਾ ਨੀਵੀਂ ਹੁੰਦੀ। ਟੋਏ ਦੇ ਵਿੱਚ ਕੋਠੀ ਪਾਈ ਹੋਈ ਆ ਦੋਸਤੋ, ਦਸ ਬਾਰਾਂ ਫੁੱਟ ਘੱਟੋ ਘੱਟ ਇਹਨਾਂ ਨੇ ਨਿਉਂ ਭਰੀ ਆ ਬਾਈ ਹੋਰਾਂ ਨੇ। ਤੇ ਇਹ ਉੱਪਰ ਵਾਲਾ ਪੋਰਸ਼ਨ ਆ ਗਿਆ, ਉੱਪਰ ਬਹੁਤ ਸੋਹਣਾ ਡਿਜ਼ਾਈਨ ਤਿਆਰ ਕੀਤਾ ਹੋਇਆ ਬਾਲਕੋਨੀ ਦਾ। ਆ ਵੇਖੋ, ਬਾਲਕੋਨੀ ਪੋਰਚ ਵਗੈਰਾ ਵਧੀਆ ਬਣਾਇਆ ਹੋਇਆ, ਲੋਬੀ ਬਹੁਤ ਸੋਹਣੀ ਗਲਾਈ ਦੇ ਕੇ ਕਲਾਸੀਕਲ ਲੁੱਕ ਦਿੱਤੀ ਹੋਈ ਆ ਦੋਸਤੋ। ਤੇ ਉੱਪਰ ਜਿਹੜਾ ਕਿ ਕਮਰਾ ਡਰਾਇੰਗ ਰੂਮ ਦੇ ਉੱਪਰ ਇੱਕ ਕਮਰਾ ਪਾਇਆ ਹੋਇਆ, ਥੱਲੇ ਡਰਾਇੰਗ ਰੂਮ ਆ, ਉੱਪਰ ਉਸਦੇ ਕਮਰਾ ਸੇਮ, ਤੇ ਇੱਧਰ ਸਾਹਮਣੇ ਵਾਸ਼ਰੂਮ ਅਟੈਚ ਆ ਉੱਪਰ ਵਾਲੇ ਰੂਮ ਨਾਲ, ਤੇ ਨੀਚੇ ਜਿਹੜਾ ਵਾਸ਼ਰੂਮ ਹੈ ਇਸੇ ਵਾਸ਼ਰੂਮ ਦੇ ਨੀਚੇ ਉਸਦਾ ਬਾਹਰ ਪੋਰਚ ਦੇ ਵਿੱਚ ਕੱਢਿਆ ਹੋਇਆ ਬਾਹਰਲੀ ਸਾਈਡ ਤੇ, ਜੋ ਕਿ ਆਪਾਂ ਕਾਮਨ ਵਾਸ਼ਰੂਮ ਤੌਰ ਤੇ ਵਰਤ ਸਕਦੇ ਹਾਂ ਦੋਸਤੋ। ਸੋ ਕਿਵੇਂ ਲੱਗਿਆ ਡਿਜ਼ਾਈਨ ਕੋਠੀ ਦਾ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ ਦੋਸਤੋ ਕੋਠੀ ਪਾਉਣ ਲੱਗਿਆ, ਜਾਂ ਕੋਈ ਕੋਠੀ ਪਾਉਣੀ ਹੁੰਦੀ ਹੈ ਕਿਸੇ ਭਰਾ ਨੇ, ਕੋਈ ਨਾ ਕੋਈ ਮਦਦ ਮਿਲ ਜਾਂਦੀ ਹੁੰਦੀ ਹੈ। ਥੋੜਾ ਨਾ ਐਡਜਸਟਮੈਂਟ ਕਰ ਲੈਂਦਾ ਹੁੰਦਾ ਬੰਦਾ ਕਿ ਇੱਧਰੋਂ ਕੋਈ ਵਾਲ ਵਗੈਰਾ ਐਡਜਸਟ ਕਰਨੀ ਹੁੰਦੀ ਹੈ, ਪਤਾ ਲੱਗ ਜਾਂਦਾ ਹੁੰਦਾ। ਤਾਂ।